ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਕੱਢਣ ਲਈ ਨਿਊ ਯੰਗ ਸਪੋਰਟਸ ਕਲੱਬ ਮਨਸੂਰਪੁਰ ਗੁਰਾਇਆ ਵੱਲੋਂ ਪੰਜਾਬ ਪੁਲਿਸ ਅਤੇ ਗੁਰਾਇਆ ਪੱਤਰਕਾਰ ਐਸੋਸੀਏਸ਼ਨ ਤੋਂ ਇਲਾਵਾ ਪ੍ਰਵਾਸੀ ਭਾਰਤੀਆਂ ਦੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ 14ਵਾਂ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੀਆਂ ਨਾਮਵਰ ਟੀਮਾਂ ਨੇ ਹਿੱਸਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਗੁਰਦੀਪ ਸਿੰਘ ਨੇ ਦੱਸਿਆ ਕਿ ਇਸ ਟੂਰਨਾਮੈਂਟ ਦਾ ਉਦਘਾਟਨ ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ ਜੀ ਵੱਲੋਂ ਕੀਤਾ ਗਿਆ ਹੈ, ਜਦਕਿ ਇਨਾਮਾਂ ਦੀ ਵੰਡ ਮੁੱਖ ਮਹਿਮਾਨ ਵਜੋਂ ਪਹੁੰਚੇ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਅਤੇ ਥਾਣਾ ਗੁਰਾਇਆ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਤੋਂ ਇਲਾਵਾ ਦਲਵੀਰ ਸਿੰਘ ਮੱਕੜ ਵੱਲੋਂ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਟੂਰਨਾਮੈਂਟ ਦੌਰਾਨ ਜਿੱਥੇ ਆਦਮਪੁਰ ਦੀ ਟੀਮ ਨੇ ਨੰਗਲ ਖੇੜਾ ਦੀ ਟੀਮ ਨੂੰ ਹਰਾ ਕੇ ਜੇਤੂ ਹੋਣ ਦਾ ਮਾਣ ਹਾਸਲ ਕੀਤਾ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਨੌਜਵਾਨਾਂ ਨੂੰ ਖੇਡਾਂ ਨਾਲ ਜੁੜਨ ਦਾ ਸੱਦਾ ਵੀ ਦਿੱਤਾ। ਅੰਤ ਵਿੱਚ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਤੋਂ ਇਲਾਵਾ ਸਹਿਯੋਗੀਆਂ ਅਤੇ ਜੇਤੂ ਟੀਮਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਪਿੰਡ ਮਨਸੂਰਪੁਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜਾ ਟੂਰਨਾਮੈਂਟ ਕ੍ਰਿਕਟ ਨਾਲ ਸੰਬੰਧਿਤ ਹੈਗਾ, ਪਿੰਡ ਮਨਸੂਰਪੁਰ ਨਿਊ ਯੰਗ ਸਪੋਰਟਸ ਕਲੱਬ ਵੱਲੋਂ ਕਰਵਾਇਆ ਜਾ ਰਿਹਾ। ਇਹਦੇ ਵਿੱਚ ਮੈਨੂੰ ਕਲੱਬ ਦੇ ਮੈਂਬਰ ਸਾਹਿਬਾਨ ਨੇ ਸੱਦਾ ਦਿੱਤਾ ਸੀ, ਪਲੱਸ ਚਰਨਜੀਤ ਸਾਡੇ ਥਾਣੇਦਾਰ ਸਾਹਿਬ ਨੇ। ਮੈਨੂੰ ਇੱਥੇ ਆ ਕੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਪਿੰਡ ਦੇ ਵਿੱਚ 14ਵਾਂ ਜਿਹੜਾ ਮੈਚ, ਜਿਹੜਾ ਟੂਰਨਾਮੈਂਟ ਆ, ਉਹ ਚੱਲ ਰਿਹਾ। ਇੱਥੇ ਮੈਂ ਦੱਸਣਾ ਚਾਹੁੰਦਾ ਵੀ ਸਰਕਾਰ ਵੱਲੋਂ ਵੀ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਇਹਨੂੰ ਉਦੋਂ ਹੀ ਸਫਲਤਾ ਮਿਲ ਸਕਦੀ ਹੈ ਜਦੋਂ ਪਬਲਿਕ ਦਾ ਸਹਿਯੋਗ ਹੋਵੇ। ਤੇ ਇਸ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਜਿਹੜੇ ਸਾਡੇ NRI ਭਰਾ ਨੇ, ਉਹਨਾਂ ਦੇ ਸਹਿਯੋਗ ਨਾਲ ਜਿਹੜੇ ਵੱਖ-ਵੱਖ ਟੂਰਨਾਮੈਂਟ, ਜਿਸ ਤਰ੍ਹਾਂ ਕ੍ਰਿਕਟ ਦਾ, ਕਬੱਡੀ ਦਾ ਜਾਂ ਹੋਰ ਖੇਡਾਂ ਜਿਹੜੀਆਂ ਨੇ, ਉਹਨਾਂ ਨਾਲ ਸੰਬੰਧਿਤ ਕੰਪੀਟੀਸ਼ਨ ਤੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਸਿਹਤ ਨਾਲ ਸੰਬੰਧਿਤ ਤੇ ਖਿਡਾਰੀਆਂ ਨੂੰ ਉਤਸ਼ਾਹ ਦੇਣ ਵਾਸਤੇ ਜਿਹੜੇ ਮੈਚ ਵਗੈਰਾ ਕਰਵਾਏ ਜਾਂਦੇ ਆ, ਉਹਦੇ ਨਾਲ ਇੱਕ ਤੇ ਜਦੋਂ ਕੋਈ ਵੀ ਬੱਚਾ ਨੌਜਵਾਨ ਗਰਾਊਂਡ ਨਾਲ ਜੁੜਦਾ ਤੇ ਉਹਨੂੰ ਮਾੜੀਆਂ ਆਦਤਾਂ, ਮਾੜੀ ਸੰਗਤ ਤੇ ਨਸ਼ਿਆਂ ਤੋਂ ਜਿਹੜਾ ਉਹ ਛੁਟਕਾਰਾ ਹੁੰਦਾ, ਉਹ ਆਪਣੀ ਸਿਹਤ ਵੱਲ ਧਿਆਨ ਦਿੰਦਾ। ਤੇ ਖੇਡਾਂ ਇੱਕ ਇਹੋ ਜਿਹਾ ਸਿਸਟਮ ਹੈਗਾ ਵੀ ਇਹਦੇ 'ਚ ਕੰਪੀਟੀਸ਼ਨ ਸਪਿਰਿਟ, ਵੀ ਬੰਦਾ ਜਦੋਂ ਜਿੱਤਦਾ ਤੇ ਹਾਰਦਾ ਤੇ ਕਿਸ ਤਰ੍ਹਾਂ ਉਹ ਜੇ ਹਾਰ ਵੀ ਜਾਂਦਾ ਤੇ ਮਨੋਵਿਗਿਆਨਿਕ ਤੌਰ ਤੇ ਉਹਨੂੰ ਕਿੱਦਾਂ ਉਸ ਚੀਜ਼ ਨੂੰ ਆਪਣਾ ਅੱਗੇ ਲੀਡ ਕਰਨਾ, ਇਹ ਸਾਰੀਆਂ ਚੀਜ਼ਾਂ ਇੱਥੋਂ ਗਰਾਊਂਡ 'ਚੋਂ ਸਿੱਖੀਆਂ ਜਾਂਦੀਆਂ ਨੇ। ਤੇ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਕਲੱਬ ਦਾ ਸਾਰੇ ਦਾ ਧੰਨਵਾਦ ਕਰਦਾ, ਜਿਹੜਾ ਨਿਊ ਯੰਗ ਸਪੋਰਟਸ ਕਲੱਬ ਹੈਗਾ, ਵੀ ਅੱਗੇ ਤੋਂ ਵੀ ਜਿਸ ਤਰ੍ਹਾਂ ਇਹਨਾਂ ਨੇ 14ਵਾਂ ਕਰਾਇਆ ਤਾਂ 15 ਕਰਵਾਉਣ ਤੇ ਇਹਦਾ ਇਸ ਤਰ੍ਹਾਂ ਹੀ ਇਹ ਚੱਲਦਾ ਰਹੇ ਤੇ ਜਿਹੜੇ ਖਿਡਾਰੀ ਨੇ ਉਹ ਇੱਥੇ ਆਉਂਦੇ ਰਹਿਣ ਤੇ ਜਿਹੜੇ ਨਾਲ ਦੇ ਪਿੰਡਾਂ ਦੇ ਵਿੱਚ ਮੋਸਟਲੀ ਨਸ਼ਿਆਂ ਨਾਲ ਸੰਬੰਧਿਤ ਵੀ ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਕੋਈ ਇਨਫੋਰਮੇਸ਼ਨ ਹੁੰਦੀ ਆ ਜਿਹਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਪਿੰਡ ਦੇ ਵਿੱਚ ਤੇ ਸਾਡੇ ਪਿੰਡ ਦੇ ਵਿੱਚ ਤੇ ਅਸੀਂ ਨਸ਼ਾ ਮੁਕਤ ਕਰ ਹੀ ਦਿੱਤਾ ਤੇ ਨਾਲ ਦੇ ਪਿੰਡ ਵੀ ਕਰਾਉਣੇ ਹੈਗੇ ਆ, ਸਾਡੇ SHO ਸਾਹਿਬ ਬੈਠੇ ਹੋਏ ਆ। ਸਰਕਾਰ ਦਾ ਇੱਕ ਨੰਬਰ ਹੈਗਾ ਬੜਾ 9779100200। ਉਹਦੇ ਉੱਤੇ ਅਸੀਂ ਕਦੀ ਵੀ ਕੋਈ ਇਨਫੋਰਮੇਸ਼ਨ ਦੇਵਾਂਗੇ ਤਾਂ ਉਹ ਬੜੀ ਸੀਕਰੇਟ ਰਹਿੰਦੀ ਆ, ਕਿਸੇ ਨੂੰ ਪਤਾ ਨਹੀਂ ਲੱਗਦਾ। ਉਹ ਸੌਫਟਵੇਅਰ ਹੀ ਇੱਦਾਂ ਦਾ ਹੈਗਾ ਕਿ ਉਹਦੇ ਵਿੱਚ ਕਿਸੇ ਦੀ ਕੋਈ ਜਿਹੜਾ ਇਨਫੋਰਮੇਸ਼ਨ ਦਿੰਦਾ ਦਿੰਦਾ ਉਹਦਾ ਨੰਬਰ ਨਹੀਂ ਉੱਤੇ ਉਪਲਬਧ ਹੁੰਦਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਸਕਦਾ। ਇਸ ਕਰਕੇ ਜੇਕਰ ਤੁਹਾਨੂੰ ਲੱਗਦਾ ਵੀ ਕਿਤੇ ਨਸ਼ਾ ਬੰਦਾ ਵੇਚਦਾ ਜਾਂ ਇਹ ਸਮਗਲਰ ਆ, ਥੋੜ੍ਹੇ ਸਮੇਂ ਦੇ ਵਿੱਚ ਗੱਡੀਆਂ ਸੀ ਉਹਦੇ ਕੋਲ, ਸਕੂਟਰ ਸੀ ਤੇ ਹੁਣ ਬੜੀਆਂ ਸ਼ਾਨਦਾਰ ਗੱਡੀਆਂ ਲਈ ਫਿਰਦਾ, ਜਾਂ ਸਾਡੇ ਪਰਿਵਾਰਕ ਬੱਚੇ ਜਿਹੜੇ ਕਿ ਉਹਨਾਂ ਨੂੰ ਇਸ ਕੰਮ 'ਚ ਲਾ ਰਿਹਾ ਜਿਹਦੇ ਨਾਲ ਘਰਾਂ ਦੇ ਘਰ ਤਬਾਹ ਹੋ ਰਹੇ ਆ, ਉਸ ਬੰਦੇ ਦੀ ਜ਼ਰੂਰ ਇਨਫੋਰਮੇਸ਼ਨ ਦੇਣ। ਤੇ ਮੇਰੇ ਵੱਲੋਂ NRI ਭਰਾਵਾਂ ਦਾ ਤੇ ਸਾਰੀ ਜਿਹੜੀ ਕਮੇਟੀ ਹੈਗੀ ਆ ਸਪੋਰਟਸ ਤੇ ਖਿਡਾਰੀ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।